ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਜੀ ਤੁਹਾਡੇ ਨਾਲ ਬੱਚਿਆਂ ਬਾਰੇ, ਬੱਚਿਆਂ ਦੇ ਸਕੂਲਾਂ ਬਾਰੇ ਬਾਰੇ ਥੋੜਾ ਵਿਚਾਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਜੇ ਤਾਂ ਵਿਚਾਰ ਠੀਕ ਹੋਏ ਤਾਂ ਤਾਂ ਚੰਗੀ ਗੱਲ ਆ, ਤੁਹਾਨੂੰ ਕੁਛ ਸਮਝ ਆ ਜੂਗੀ। ਜੇ ਸਾਡੇ ਵਿਚਾਰ ਤੁਹਾਨੂੰ ਮਾੜੇ ਲੱਗੇ, ਉਹ ਪ੍ਰਮਾਤਮਾ ਜਾਣਦਾ ਜੀ। ਪਰ ਅੱਜ ਕੱਲ ਤੁਹਾਨੂੰ ਸਕੂਲਾਂ ਦੱਸਣਾ ਚਾਹੁੰਦੇ ਕਿ ਸਰਕਾਰੀ ਸਕੂਲ ਬਿਲਕੁਲ ਖਤਮ ਹੋ ਚੁੱਕੇ ਨੇ। ਸਰਕਾਰੀ ਸਕੂਲਾਂ ਦੇ ਵਿੱਚ ਹਰੇਕ ਬੱਚਾ, ਗਰੀਬ ਅਮੀਰ, ਹਰ ਇੱਕ ਦੇ ਬੱਚੇ ਪੜ੍ਹਦੇ ਸੀ। ਅਸੀਂ ਵੀ ਉਹਨਾਂ ਸਕੂਲਾਂ 'ਚ ਪੜ੍ਹੇ ਹਾਂ। ਅੱਜ ਤੱਕ ਤੁਸੀਂ ਇਹ ਦੇਖ ਲਓ, ਜਿੰਨੇ ਵੀ ਅਫਸਰ ਲੱਗੇ ਹੋਏ ਨੇ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਹੁਣ ਤੱਕ ਉਹ ਰਾਜ ਕਰ ਰਹੇ ਨੇ ਉਹੀ ਅਫਸਰ। ਤੁਸੀਂ ਇਹ ਗੱਲ ਦੱਸ ਦਿਓ ਕਿ ਪ੍ਰਾਈਵੇਟ ਸਕੂਲਾਂ ਵਿੱਚੋਂ ਪੜ੍ਹ ਕੇ ਅੱਜ ਤੱਕ ਕਿਹੜਾ ਅਫਸਰ ਲੱਗਿਆ? ਤੁਹਾਡੇ ਬੱਚੇ, ਆਪਣੇ ਬੱਚੇ ਪੜ੍ਹਦੇ ਨੇ, ਪਲੱਸ ਟੂ ਕਰਦੇ ਨੇ ਬਾਹਰ। ਆਪਾਂ ਕੀ ਚਾਹੁੰਦੇ ਆ ਕਿ ਬੱਚਿਆਂ ਬੱਚਿਆਂ ਦੀ ਅੰਗਰੇਜ਼ੀ ਹਾਈ ਹੋ ਜਾਵੇ ਜੀ, ਇੰਗਲਿਸ਼ ਬੋਲਣ, ਜਿਹੜਾ ਆਈਲੈਟਸ ਦਾ ਪੇਪਰ ਆ ਉਹ ਨਿਕਲ ਜਾਵੇ। ਪਰ ਇਹ ਸੋਚੋ ਤੁਸੀਂ, ਭਵਿੱਖ ਸੋਚੋ, ਜਿਹੜੇ ਬੱਚੇ ਨੂੰ ਆਪਾਂ ਗੇਟ ਦੇ ਬਾਹਰ ਨਹੀਂ ਜਾਣ ਦਿੰਦੇ, ਪਿੰਡ ਦੀ ਦੁਕਾਨ ਤੇ ਜਾਣ ਦਿੰਦੇ, ਆਪਾਂ ਉਸ ਬੱਚੇ ਨੂੰ ਬਾਹਰ ਭੇਜ ਦਿੰਦੇ ਹਾਂ ਕੈਨੇਡਾ। ਚਲੋ ਇਹ ਵੱਖਰੀ ਗੱਲ ਆ, ਟੌਪਿਕ ਆਪਾਂ ਨੇ ਨਹੀਂ ਛੇੜਦੇ, ਪਰ ਇੱਧਰ ਆ ਜਾਓ। ਹੁਣ ਸਰਕਾਰੀ ਸਕੂਲਾਂ ਵਿੱਚ ਜੋ ਵੀ ਨੌਕਰੀ ਕਰਦਾ, ਸਰਕਾਰ ਦੇ ਟੈਸਟ ਹੁੰਦੇ ਨੇ, ਪੜ੍ਹਦਾ ਵਾ, ਟੈਸਟ ਕਲੀਅਰ ਕਰਦਾ, ਸਰਕਾਰ ਉਸ ਨੂੰ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਈਆ ਨੌਕਰੀ ਤੇ ਮਹੀਨੇ ਦਾ ਭੱਤਾ ਦਿੰਦੀ ਆ ਉਹਨੂੰ। ਤੇ ਫਿਰ ਵੀ ਇਹ ਵੇਖ ਲਓ ਤੁਸੀਂ, ਜਿਹੜੇ ਟੈਸਟ ਪਾਸ ਕਰਕੇ ਸਰਕਾਰ ਰਾਹੀਂ ਆ ਰਹੇ ਨੇ ਸਰਕਾਰੀ ਸਕੂਲਾਂ ਵਿੱਚ, ਉਹ ਸਕੂਲਾਂ ਦੇ ਵਿੱਚ ਪੜ੍ਹਾਈ ਹੈ ਨਹੀਂ। ਸਰਕਾਰੀ ਸਕੂਲ ਅੱਜ ਤੱਕ ਦੇਖ ਲਓ ਬਿਲਕੁਲ ਖਾਲੀ ਪਏ ਨੇ ਜੀ, ਕੋਈ ਪੜ੍ਹਾਈ ਨਹੀਂ। ਤੇ ਜੋ ਸਕੂਲ ਦਿੱਲੀ ਸੈਂਟਰ ਬੋਰਡ ਦੇ ਨੇ, ਉਹ ਸਕੂਲ ਤੁਸੀਂ ਵੇਖ ਲਓ, ਉਹਨਾਂ ਵਿੱਚ ਚਲੋ ਆਪਾਂ ਇਹ ਨਹੀਂ ਕਹਿੰਦੇ, ਉਹਨਾਂ ਵਿੱਚ ਬੱਚੇ ਚਲੋ ਪੜ੍ਹ ਕੇ ਨੌਕਰੀਆਂ ਕਰਦੇ ਨੇ, ਪਰ ਉਹ ਵੇਖ ਲਓ ਮਹੀਨੇ ਦਾ ਕਿੰਨਾ ਪੈਸਾ ਮਿਲ ਜੂ, ਸੱਤ ਹਜ਼ਾਰ ਮਿਲ ਜੂ, ਅੱਠ ਹਜ਼ਾਰ ਮਿਲ ਜੂ, ਦਸ ਹਜ਼ਾਰ ਮਿਲ ਜੂ, ਲੱਗੇ ਹੋਏ ਨੇ। ਉਹ ਉੱਥੇ ਪੜ੍ਹਾਈਆਂ ਵਧੀਆ ਕਿਉਂ ਹੋ ਰਹੀਆਂ ਨੇ? ਆਪਾਂ ਇਹ ਚਾਹੁੰਦੇ ਆ ਨਾ, ਤੇ ਆਪਾਂ ਬੱਚਿਆਂ ਨੂੰ ਇਹ ਚਾਹੁੰਦੇ ਆ ਕਿ ਯਾਰ ਵੀ ਆਪਣੇ ਬੱਚਿਆਂ ਦਾ ਭਵਿੱਖ ਬਣੇ, ਆਪਣੇ ਬੱਚਿਆਂ ਦਾ ਭਵਿੱਖ ਬਣੇ, ਆਪਣੇ ਬੱਚੇ ਵਧੀਆ ਰਾਜ ਕਰਨ, ਵਧੀਆ ਪੜ੍ਹਨ। ਪਰ ਆਪਾਂ ਨੇ ਕੀ ਕੀਤਾ? ਆਪਾਂ ਨੇ ਆਪਦੇ ਹੱਥੀਂ ਸਰਕਾਰੀ ਸਕੂਲ ਦੀ ਬਲੀ ਦੇ ਦਿੱਤੀ।
ਆਪਾਂ ਆਪਦੇ ਬੱਚੇ ਜਿਹੜੇ ਸਕੂਲ 'ਚ ਅਸੀਂ ਪੜ੍ਹੇ ਸੀ, ਉਹ ਸਕੂਲਾਂ ਨੂੰ ਅੱਜ ਆਪਾਂ ਮਾੜਾ ਕਹਿਣ ਲੱਗੇ। ਆਪਾਂ ਨੇ ਉਪਰਾਲਾ ਇਹ ਨਹੀਂ ਕੀਤਾ ਕਿ ਅਸੀਂ ਸਰਕਾਰੀ ਸਕੂਲ ਜਾ ਕੇ ਅਸੀਂ ਪਿੰਡ ਦੇ ਸਰਪੰਚ ਪੰਚ ਜੋ ਵੀ ਵੀ ਚਲੋ ਚਾਹੁੰਦੇ ਨੇ ਬੱਚੇ ਪੜ੍ਹਨ, ਆਪਣੇ ਸਰਪੰਚ ਪੰਚ ਸਕੂਲਾਂ ਵਿੱਚ ਜਾਣ ਵੀ ਭਾਈ ਹਰ ਇੱਕ ਪਿੰਡ ਦਾ ਵਿੱਚ ਭਾਈ ਸਾਡੇ ਸਕੂਲ 'ਚ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ। ਮਹੀਨੇ ਬਾਅਦ ਗੇੜਾ ਮਾਰਨ ਜੀ, ਹਾਂ ਬੱਚਿਆਂ ਦੀ ਪੜ੍ਹਾਈ ਹੁੰਦੀ ਹੈ, ਬੱਚਿਆਂ ਨੂੰ ਇਕੱਠ ਕਰਕੇ ਪੁੱਛਣ ਪੜ੍ਹਾਈ ਵਧੀਆ ਹੁੰਦੀ ਹੈ ਜੀ। ਆਪਾਂ ਉਪਰਾਲਾ ਇਹ ਕਰੀਏ, ਪਰ ਕੋਈ ਕਰ ਨਹੀਂ ਰਿਹਾ। ਹੁਣ ਚਲੋ ਜੇ ਹੁਣ ਆਪਾਂ ਕਿਸੇ ਸਕੂਲ ਨੂੰ ਮਾੜਾ ਨਹੀਂ ਕਹਿ ਰਹੇ, ਪਰ ਪ੍ਰਾਈਵੇਟ ਸਕੂਲ ਦੇ ਵਿੱਚ ਮਹਿੰਗਾਈ ਕਿੰਨੀ ਆ, ਲੁੱਟ ਕਿੰਨੀ ਆ, ਸਭ ਤੋਂ ਵੱਧ ਆ ਜੀ। ਤੇ ਆਪਾਂ ਫੀਸਾਂ ਭਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਇਹ ਦੁੱਖ ਨਹੀਂ ਹੈਗਾ ਸਾਨੂੰ ਪਤਾ, ਠੀਕ ਆ ਦਿੱਲੀ ਬੋਰਡ ਸਕੂਲ ਖੁੱਲ੍ਹਣਾ, ਪਰ ਥੋੜ੍ਹਾ ਜਿਹਾ ਨਾ ਵੀ ਇਨਸਾਨ ਉਹਨਾਂ ਕਈ ਵੀ ਜੋ ਹਰ ਇੱਕ ਮਾਂ ਬਾਪ ਦਾ ਉਪਰਾਲਾ ਇਹ ਹੁੰਦਾ ਕਿ ਅਸੀਂ ਰੋਟੀ ਘੱਟ ਖਾ ਲਾਂਗੇ, ਅਸੀਂ ਆਪਦੇ ਬੱਚੇ ਨੂੰ ਵਧੀਆ ਪੜ੍ਹਾ ਲਈਏ। ਪਰ ਵਧੀਆ ਪੜ੍ਹਾ ਕੇ ਗਾਹਾਂ ਨੌਕਰੀਆਂ ਬਾਰੇ ਸੁਣ ਲਓ, ਜਿਹੜੀਆਂ ਸਰਕਾਰ ਨੇ ਤਾਂ ਸਾਰਾ ਕੁਝ ਠੇਕੇ ਤੇ ਹੀ ਕਰਤਾ, ਨੌਕਰੀ ਕਿੱਥੋਂ ਮਿਲਦੀਆਂ ਨੇ, ਕਿੱਧਰ ਨੂੰ ਜਾਣਾ? ਫਿਰ ਆਪਾਂ ਹੀ ਕਰਦੇ ਹਾਂ ਜ਼ਮੀਨ, ਆਪਾਂ ਕਹਿੰਦੇ ਆ ਕਿ ਹਰ ਇੱਕ ਜ਼ਮੀਨ ਹੁੰਦੀ ਆ ਨਾ, ਇਹ ਧਰਤੀ ਮਾਂ ਵਾ, ਕੋਈ ਪਿੱਛੋਂ ਤੱਕ ਨਹੀਂ ਲੈ ਕੇ ਆਇਆ ਜ਼ਮੀਨ। ਜੇ ਆਪਾਂ ਕੋਈ ਕੋਈ ਜ਼ਮੀਨ ਪਿੱਛੋਂ ਲੈ ਕੇ ਆਇਆ, ਇੱਥੋਂ ਧਰਤੀ ਤੇ ਆਪਾਂ ਕਬਜ਼ਾ ਕਰਕੇ ਆਪਣੀ ਰੋਕ ਕਰਕੇ ਜ਼ਮੀਨ ਬਣਾਈ। ਚਲੋ ਜਿਨ੍ਹਾਂ ਕੋਲ ਜ਼ਮੀਨ ਜ਼ਮੀਨਾਂ ਹੈਗੀਆਂ ਨੇ ਬਹੁਤ ਵਧੀਆ, ਪਰ ਆਪਾਂ ਕਈ ਲੋਕ ਵਿਚਾਰੇ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਕੋਲੇ ਘੱਟ ਜ਼ਮੀਨਾਂ ਹੁੰਦੀਆਂ ਨੇ, ਕਿੱਲਾ ਵੇਚ ਕੇ ਬੱਚੇ ਨੂੰ ਬਾਹਰ ਤੋਰ ਦਿੰਦੇ ਨੇ, ਬਾਅਦ ਵਿੱਚ ਇੱਥੇ ਲੋਕਾਂ ਦਾ ਕਰਜ਼ਾ ਮੋੜਦੇ ਫਿਰੀ ਜਾਂਦੇ ਆ। ਕਰਜ਼ਾ ਮੋੜ ਜ਼ਿੰਦਗੀ ਲੰਘ ਜਾਂਦੀ ਆ, ਜਦ ਨੂੰ ਬੱਚਾ ਉਹਦਾ ਮਾਂ-ਬਾਪ, ਤੁਹਾਨੂੰ ਪਤਾ ਹੀ ਹੈ ਜੀ ਹੁਣ ਕੀ ਕਹਿ- ਆਪਾਂ ਕਹਿਣਾ ਚਾਹੁੰਦੇ ਨਹੀਂ, ਪਰ ਮੈਂ ਹੱਥ ਜੋੜ ਕੇ ਹੀ ਬੇਨਤੀ ਕਰਦਾ ਕਿ ਸਕੂਲਾਂ ਦੇ ਵਿੱਚ ਜੋ ਪ੍ਰਾਈਵੇਟ ਸਕੂਲ ਨੇ ਫੀਸਾਂ ਉਨੀਆਂ ਕੁ ਕਰੋ ਕਿ ਹਰੇਕ ਮਾਂ-ਬਾਪ ਫੀਸ ਦੇ ਤੁਹਾਨੂੰ ਦੇਵੇ, ਠੀਕ ਹੈ ਜੀ। ਪਰ ਫੀਸਾਂ ਇਕੱਠੀਆਂ ਕਰਨੀਆਂ ਆਪਾਂ ਨਹੀਂ ਚਾਹੁੰਦੇ ਵੀ ਹਰ ਇੱਕ ਬੱਚਾ, ਕਿਤੇ ਦੋ ਬੱਚੇ ਨੇ, ਕਿਤੇ ਬੱਚੇ ਤਿੰਨ ਨੇ, ਠੀਕ ਹੈ ਜੀ। ਤੇ ਆਪਾਂ ਫੀਸਾਂ ਉਨੀਆਂ ਕੁ ਰੱਖੋ ਜਿੰਨੀਆਂ ਕੁ ਜਾਇਜ਼ ਹੋ ਜਾਣ। ਜ਼ਿਆਦਾ ਫੀਸਾਂ ਹੁੰਦੀਆਂ ਨੇ ਤਾਂ ਮਾਂ-ਬਾਪ ਕਦੇ ਕਿਸੇ ਕੋਲੋਂ ਫੜਦਾ, ਕਦੇ ਕਿਸੇ ਕੋਲੋਂ ਫੜਦਾ, ਇਹ ਪੜ੍ਹਾਈ ਫਿਰ ਥੋੜ੍ਹੀ ਆ ਜੀ, ਇਹਦਾ ਲੁੱਟ ਹੋ ਗਈ ਨਾ। ਸਰਕਾਰ ਨੇ ਕੀ ਕੀਤਾ, ਸੈਂਟਰ ਸਰਕਾਰ ਨੇ ਸਰਕਾਰੀ ਸਕੂਲ ਪੰਜਾਬ ਦੇ ਸਭ ਖਤਮ ਕਰਤੇ ਕਿ ਪੰਜਾਬ ਦੇ ਵਿੱਚੋਂ ਕਿਉਂ ਕੀਤੇ ਕਿ ਇੱਥੇ ਪੰਜਾਬੀ ਪੜ੍ਹਾਈ ਜਾਂਦੀ ਆ। ਤੁਸੀਂ ਹਰ ਇੱਕ ਸੈਂਟਰ ਜਾ ਕੇ ਦੇਖ ਲਓ, ਹਰ ਇੱਕ ਜਗ੍ਹਾ ਜਾ ਕੇ ਦੇਖ ਲਓ, ਹਰ ਇੱਕ ਅਗਲਾ ਆਪਦੀ ਬੋਲੀ ਮਾਤਰ ਭਾਸ਼ਾ ਨੂੰ ਮੂਹਰੇ ਰੱਖਦਾ। ਇਹਨਾਂ ਦਾ ਮੇਨ ਟੀਚਾ ਕੀ ਹੈ ਸਰਕਾਰ ਦਾ? ਸਿੱਖੀ ਖਤਮ ਕਰਨ ਦਾ।
ਵੀ ਪੰਜਾਬ ਦੇ ਵਿੱਚ ਜੋ ਸਿੱਖ ਨੇ ਖਤਮ ਕਰ ਦਿਓ, ਨਸਲਕੁਸ਼ੀ ਕਰ ਦਿਓ ਇਹਨਾਂ ਦੀ। ਇਹਨਾਂ ਨੇ ਸਰਕਾਰੀ, ਇਹਨਾਂ ਦੇਖਿਆ ਵੀ ਸਰਕਾਰੀ ਸਕੂਲਾਂ ਵਿੱਚ ਬੱਚੇ ਪੰਜਾਬੀ ਬੋਲਦੇ ਆ। ਅੱਗੇ ਸਰਕਾਰੀ ਸਕੂਲਾਂ ਅਸੀਂ ਪੜ੍ਹਦੇ ਸੀ, ਕਿੰਨੀਆਂ ਵਧੀਆ ਖੇਡਾਂ ਸੀਗੀਆਂ, ਐਕਸਰਸਾਈਜ਼ ਹੁੰਦੀ ਸੀਗੀ, ਠੀਕ ਆ ਜੀ। ਸਾਨੂੰ ਬਈ ਘੰਟਾ ਘੰਟਾ, ਦੋ ਦੋ ਘੰਟੇ ਸਕੂਲ ਦੇ ਵਿੱਚ ਮਿਲਦੇ ਸੀ ਖੇਲਣ ਨੂੰ। ਅਸੀਂ ਹਰ ਇੱਕ ਹਰ ਇੱਕ ਦਿਨ ਦੋ ਘੰਟੇ ਖੇਲਣਾ, ਠੀਕ ਹੈ ਜੀ। ਉਹਦੇ ਵਿੱਚ ਕੀ ਸੀ? ਬੱਚਿਆਂ ਦੀ ਐਕਸਰਸਾਈਜ਼ ਹੁੰਦੀ, ਬੱਚਿਆਂ ਦੀ ਹਾਈਟ ਵੱਧਦੀ ਸੀ, ਦਿਮਾਗ ਤੇਜ਼ ਹੁੰਦਾ ਸੀ। ਉਹ ਵੀ ਚੀਜ਼ਾਂ ਨਹੀਂ ਹੈਗੀਆਂ। ਤੇ ਆਪਾਂ ਇਹ ਚਾਹੁੰਦੇ ਆ ਕਿ ਵੀ ਹੱਥ ਬੰਨ੍ਹ ਕੇ ਬੇਨਤੀ ਆ, ਸਰਕਾਰੀ ਸਕੂਲਾਂ ਨੂੰ ਬਚਾਓ। ਜੇ ਸਰਕਾਰੀ ਸਕੂਲ ਆਪਣੇ ਨਾ ਰਹੇ ਤਾਂ ਖਤਮ ਆ ਸਭ ਕੁਝ ਜੀ। ਤੁਸੀਂ ਇੰਨਾ ਕੁ ਦੇਖ ਲਓ, ਚਲੋ ਹਰ ਇੱਕ ਮੇਰਾ ਭਰਾ ਕੋਈ ਵੀ ਆਹ ਸਮੇਂ ਦੇ ਵਿੱਚ ਆ ਕੇ, ਤੁਹਾਨੂੰ ਪਤਾ ਜੀ, ਜੇ ਆਪਾਂ ਖੇਤੀ ਵੀ ਕਰਦੇ ਆ, ਖੇਤੀ ਵਿੱਚ ਮਾਰਾਂ ਪੈ ਜਾਂਦੀਆਂ ਨੇ, ਠੀਕ ਆ ਜੀ। ਆਪਾਂ ਕੁਝ ਵੀ ਕਰਦੇ ਆ, ਪਰ ਆਪਾਂ ਚਾਹੁੰਦੇ ਆ ਕਿ ਅਸੀਂ ਬੱਚੇ ਪੜ੍ਹਾਈਏ। ਪਰ ਮੈਂ ਇਹ ਚਾਹੁੰਦਾ ਵਾਂ, ਚਲੋ ਜਿਹੜੇ ਹੁਣ ਲੱਗ ਗਏ ਠੀਕ ਆ ਜੀ, ਜਿਹਨਾਂ ਲੱਗੇ ਹੋਏ ਨੇ, ਮੈਂ ਜਿਹੜੇ ਦਿੱਲੀ ਬੋਰਡ, ਸੈਂਟਰ ਬੋਰਡ ਦੇ ਹੱਥ ਬੰਨ੍ਹ ਕੇ ਚਾਹੁੰਦਾ ਕਿ ਫੀਸਾਂ ਉਨੀਆਂ ਕੁ ਜਾਇਜ਼ ਕਰੋ ਜਿੰਨਾ ਕੁ ਮਾਂ-ਬਾਪ ਭਰਾ ਸਕੇ। ਕਈ ਤਾਂ ਇਦਾਂ ਦੇ ਨੇ ਜੀ, ਆਪਦਾ ਸੋਨਾ ਰੱਖ ਕੇ ਬੱਚਿਆਂ ਦੀ ਫੀਸਾਂ ਭਰ ਰਹੇ ਨੇ। ਪੜ੍ਹਾਈ ਉਹੀ ਆ। ਜੇ ਆਪਾਂ ਦੇਖੀਏ ਜੀ, ਹੁਣ ਗੱਡੀ ਦੇ ਦੋ ਟਾਇਰ ਨੇ ਜੀ, ਇਹ ਗੱਡੀ ਦੇ ਦੋ ਟਾਇਰ ਨੇ ਤੇ ਗੱਡੀ ਦੇ ਟਾਇਰ ਦੋ ਲਾ ਲਓ, ਇੱਕ ਜੀ ਸਕੂਲ ਸਰਕਾਰੀ ਸਕੂਲ ਦਾ ਲਾ ਲਓ, ਇੱਕ ਲਾ ਲਓ ਪ੍ਰਾਈਵੇਟ ਦਾ। ਫਰਕ ਦੇਖੋ ਤੁਸੀਂ। ਤੁਹਾਨੂੰ ਮੈਂ ਪਹਿਲਾਂ ਵੀ ਗੱਲ ਦੁਬਾਰਾ ਫੇਰ ਕਹਿਣਾ ਚਾਹੁੰਦਾ, ਜਿਹੜੇ ਬੱਚੇ ਟੀਚਰ ਬਣਦੇ ਨੇ, ਤਨਖਾਹਾਂ ਲੈਂਦੇ ਨੇ, ਇੰਨੀਆਂ ਤਨਖਾਹਾਂ ਦੇ ਲੈਣ ਦੇ ਬਾਵਜੂਦ ਵੀ ਪੜ੍ਹਾਈ ਨਹੀਂ ਹੋ ਰਹੀ। ਸਰਕਾਰੀ ਸਕੂਲ ਅੱਜ ਖਤਮ ਹੋ ਰਹੇ ਨੇ, ਬੱਚੇ ਨਹੀਂ ਜਾ ਰਹੇ। ਹਰ ਇੱਕ ਹੁਣ ਇਨਸਾਨ ਆਪਦੇ ਬੱਚੇ ਨੂੰ ਪੜ੍ਹਾਈ ਦੀ ਖਾਤਰ ਪ੍ਰਾਈਵੇਟ ਸਕੂਲ 'ਚ ਪਾਉਂਦਾ ਕਿ ਨਾ ਵੀ ਮੇਰਾ ਬੱਚਾ ਵਧੀਆ ਪੜ੍ਹੇ। ਚਲੋ ਇਹ ਵੀ ਖੁਸ਼ੀ ਦੀ ਗੱਲ ਆ, ਪਰ ਮੈਂ ਚਾਹੁੰਦਾ ਵਾਂ ਸਰਕਾਰੀ ਸਕੂਲ ਨੂੰ ਬਚਾਓ, ਠੀਕ ਆ ਜੀ। ਜਿਨ੍ਹਾਂ ਦੇ ਵਿੱਚ ਚਲੋ ਜਿੰਨਾ ਗੁੰਜਾਇਸ਼ ਹੈਗੀ ਜੀ, ਉਹ ਬੱਚੇ ਪੜ੍ਹਾਓ। ਅਸੀਂ ਨਹੀਂ ਚਾਹੁੰਦੇ ਵੀ ਬੱਚੇ ਹਟਾਓ, ਜਿੰਨਾ ਗੁੰਜਾਇਸ਼ ਹੈਗੀ ਬੱਚੇ ਪੜ੍ਹਾਓ ਆਪਦੇ। ਜਿਨ੍ਹਾਂ ਨੂੰ ਜੀ ਬਈ ਬੱਚਿਆਂ ਦਾ ਆਪਦਾ ਭਵਿੱਖ ਬਣਾਉਣਾ, ਆਪਦੀ ਜ਼ਿੰਦਗੀ ਬਈ ਫਿਕਰਾਂ 'ਚ ਕੱਢਣੀ ਆ, ਨਹੀਂ ਕੱਢਣੀ ਫਿਕਰਾਂ ਦੇ ਵਿੱਚ, ਉਹ ਆਪਦੇ ਸਰਕਾਰੀ ਸਕੂਲ ਦੁਬਾਰਾ ਤਿਆਰ ਕਰੋ। ਸਰਕਾਰੀ ਸਕੂਲਾਂ ਵਿੱਚ ਜਾਓ ਤੇ ਉੱਥੇ ਜਾ ਕੇ ਟੀਚਰਾਂ ਨੂੰ ਪੁੱਛੋ ਵੀ ਪੜ੍ਹਾਈ ਵਧੀਆ ਹੋ ਰਹੀ ਹੈ ਜੀ। ਗੇੜਾ ਮਾਰੋ, ਪਿੰਡ ਦੇ ਸਰਪੰਚ, ਪੰਚ, ਹਰੇਕ ਮੈਂਬਰ ਜੋ ਸੰਸਥਾ ਸਰਕਾਰੀ ਸਕੂਲਾਂ ਦਾ ਉਪਾਅ ਕਰੋ, ਸਰਕਾਰੀ ਸਕੂਲ ਖੁਲ੍ਹਾਓ। ਤੇ ਪ੍ਰਾਈਵੇਟ ਵਾਲਿਓ, ਹੱਥ ਬੰਨ੍ਹ ਕੇ ਬੇਨਤੀ ਆ, ਫੀਸਾਂ ਉਨੀਆਂ ਕਰੋ ਜਿੰਨਾ ਪਰ ਮਾਂ ਬਾਪ ਭਰਾ ਸਕੇ। ਇਹ ਨਾ ਹੋਵੇ ਕਿ ਕਈ ਕਈ ਮੈਂ ਦੇਖੇ ਨੇ ਆਪਦੇ ਜਾ ਕੇ ਆਪਦੇ ਬੱਚੇ ਪੜ੍ਹਾਓ ਸਰਕਾਰੀ ਸਰਕਾਰੀ ਸਕੂਲਾਂ ਵਿੱਚ, ਵਧੀਆ ਐਜੂਕੇਸ਼ਨ ਦੇਵੋ।
ਠੀਕ ਆ ਜੀ। ਤੇ ਜੋ ਬੱਚੇ ਪ੍ਰਾਈਵੇਟ 'ਚ ਪੜ੍ਹ ਰਹੇ ਨੇ, ਹੱਥ ਬੰਨ੍ਹ ਕੇ ਉਹੀ ਬੇਨਤੀ ਹੈ, ਫੀਸਾਂ ਉਨੀ ਕੁ ਜਾਇਜ਼ ਕਰ ਲਓ ਜਿੰਨਾ ਕੁ ਮਾਂ-ਬਾਪ ਦੁਖੀ ਨਾ ਹੋ ਸਕੇ। ਕਿਉਂ ਜੀ, ਅੱਜ ਕੱਲ੍ਹ ਸਮੇਂ ਦੇ ਵਿੱਚ ਸਰਕਾਰਾਂ ਨੇ ਮਾਰਾਂ ਐਡੀਆਂ ਮਾਰੀਆਂ ਨੇ, ਕਿਸੇ ਦਾ ਕੰਮ ਕਾਰ ਨਹੀਂ ਚੱਲ ਰਿਹਾ, ਹਰੇਕ ਕੰਮ ਖਤਮ ਕਰਤਾ। ਹੁਣ ਫੌਜ ਦੀ ਨੌਕਰੀ ਬਾਰੇ ਦੇਖ ਲਓ, ਚਲੋ ਆਪਾਂ ਬੱਚੇ ਪੜ੍ਹਦੇ ਸੀ ਨੌਕਰੀ ਵਿੱਚ, ਫੌਜ ਫੌਜ ਵਿੱਚ ਚਲੇ ਜਾਂਦੇ ਸੀ ਵੀ ਹਾਂ ਫੌਜੀ ਬਣਾਂਗੇ ਜੀ, ਉਹ ਵੀ ਖਤਮ ਕਰਤੀ ਜੀ। ਨੌਕਰੀਆਂ ਕਿਹੜੀਆਂ ਨੇ ਇੱਥੇ? ਜੇ ਆਪਾਂ ਕੰਮ ਦੇਖੀਏ, ਕੰਮ ਕਿਹੜਾ ਜੀ ਇੱਥੇ? ਪੰਜਾਬੀ ਬੰਦੇ ਨੂੰ ਫੈਕਟਰੀ ਵਿੱਚ ਕੰਮ ਹੀ ਨਹੀਂ ਮਿਲਦਾ। ਜੇ ਮਿਲ ਵੀ ਜਾਵੇ, ਜੇ ਮਿਲ ਵੀ ਜਾਵੇ ਤਾਂ ਕਿੰਨੀ ਤਨਖਾਹ ਹੁੰਦੀ ਆ? ਹੱਦ ਦਸ ਹਜ਼ਾਰ ਹੋ ਜੂ ਨਾ, ਬਾਰਾਂ ਹੋ ਜੂ। ਪਰ ਇਹ ਸੋਚੋ, ਪੰਜਾਬ ਦੇ ਵਿੱਚ ਬੰਦਾ ਬਾਰਾਂ ਹਜ਼ਾਰ ਨਾਲ ਘਰ ਦਾ ਗੁਜ਼ਾਰਾ ਕਰ ਲੂ ਜੀ? ਕਿੰਨੀ ਮਹਿੰਗੀ ਚੀਜ਼ ਆ। ਤੁਸੀਂ ਅੱਜ ਦੁੱਧ ਹੀ ਵੇਖ ਲਓ, ਦੁੱਧ ਅੱਜ ਸੌ ਰੁਪਏ ਕਿਲੋ ਤੱਕ ਵਿਕ ਰਿਹਾ। ਆਪਾਂ ਕਹਿੰਦੇ ਵਧੀਆ ਦੁੱਧ, ਕਹਿੰਦੇ ਜੀ ਜੇ ਮਾੜਾ ਦੁੱਧ ਆ ਸੱਤਰ ਰੁਪਏ ਦੇ ਦਿਓ ਜੀ, ਵਧੀਆ ਦੁੱਧ ਕਹਿੰਦੇ ਸੌ ਰੁਪਏ ਵਿਕ ਰਿਹਾ। ਕਿੰਨੀ ਮਹਿੰਗਾਈ ਆ। ਇਹ ਸਰਕਾਰਾਂ ਨੇ ਸਰ ਜਿੰਨੇ ਆਪਣੇ ਸਰਕਾਰੀ ਸਕੂਲ ਸੀ, ਮੈਂ ਇਹ ਗੱਲ ਚਾਹੁੰਦਾ, ਸਿੱਖੀ ਖਤਮ ਦੀ ਖਾਤਰ ਸਰਕਾਰੀ ਸਕੂਲ ਖਤਮ ਕਰਤੇ। ਠੀਕ ਆ ਜੀ। ਚਲੋ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਜੇ ਸਾਡੀ ਅੱਗੇ ਮੈਂ ਕਦੇ ਵੀਡੀਓ ਕਦੇ ਪਾਈ ਨਹੀਂ ਜੀ, ਨਾ ਸਾਨੂੰ ਬੋਲਣ ਦੀ ਅਕਲ ਆ, ਜਿੰਨਾ ਕੁ ਮੇਰਾ ਮੱਤ ਸੀਗੀ ਤੁਹਾਨੂੰ ਦੱਸਤੀ। ਪਰ ਮੈਂ ਇਹ ਗੱਲ ਚਾਹੁੰਦਾ, ਜੋ ਵੀ ਸਰਕਾਰੀ ਸਕੂਲਾਂ ਨੂੰ ਬਚਾ ਲਓ। ਅੱਜ ਕੱਲ੍ਹ ਆਪਾਂ ਕਹਿੰਦੇ ਆ ਜੀ ਕ੍ਰਿਸਚਨ ਆ ਗਏ, ਕ੍ਰਿਸਚਨ ਨੇ ਸਕੂਲ ਖੋਲ੍ਹਤੇ, ਉਹ ਜੀ ਲੋਕਾਂ ਨੂੰ ਮਕਾਨ ਪਾ ਕੇ ਦਿੰਦੇ ਆ ਜੀ। ਠੀਕ ਆ ਜੀ, ਲੋਕਾਂ ਨੂੰ ਮਕਾਨ ਪਾ ਕੇ ਦਿੰਦੇ ਨੇ ਜੀ, ਬੱਚੇ ਪੜ੍ਹਾਉਂਦੇ ਨੇ ਜੀ। ਸਾਰੇ ਲੋਕਾਂ ਨੇ ਜੀ ਉੱਧਰ ਭੱਜ ਜਾਣਾ, ਸਾਰੇ ਲੋਕ ਜੀ ਅੱਜ ਹੈਲੇਲੂਇਆ ਕਰਨਗੇ। ਪਰ ਜੇ ਉਹ ਇੰਨਾ ਆਪਦੇ ਧਰਮ ਦੀ ਖਾਤਰ ਕਰ ਰਹੇ ਨੇ, ਰੱਬ ਇੱਕ ਆ ਜੀ, ਰੱਬ ਦਾ ਰਸਤਾ ਇੱਕ ਆ। ਮਹਾਰਾਜ ਨੇ ਬਾਣੀ 'ਚ ਲਿਖਿਆ ਹਿੰਦੂ ਮੁਸਲਮ ਸਿੱਖ ਈਸਾਈ, ਸਭ ਕੁਝ ਲਿਖਿਆ ਬਾਣੀ 'ਚ। ਆਪਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਰਹੇ, ਸਰਬ ਧਰਮ ਦਾ ਰਸਤਾ ਇੱਕ ਆ। ਠੀਕ ਆ ਜੀ। ਜੇ ਹੁਣ ਤੁਸੀਂ ਕਹਿ ਰਹੇ ਹੋ ਕ੍ਰਿਸਚਨ ਭਾਈ ਬੱਚੇ ਪੜ੍ਹਾਉਂਦੇ ਆ, ਫ੍ਰੀ ਪੜ੍ਹਾਉਂਦੇ ਨੇ, ਮਕਾਨ ਪਾ ਕੇ ਦਿੰਦੇ ਆ ਜੀ, ਜੇ ਆਪਾਂ ਨੂੰ ਸਿੱਖੀ ਨਾਲ ਇੰਨਾ ਪਿਆਰ ਆ, ਆਪਾਂ ਵੀ ਸਕੂਲ ਖੋਲੋ। ਸਿੱਖ ਧਰਮ ਦੇ ਵਿੱਚ ਜੇ ਆਪਾਂ ਸਿੱਖੀ ਬਚਾਉਣੀ ਆ, ਆਪਦੇ ਸਕੂਲ ਖੋਲੋ, ਸਿੱਖੀ ਦਾ ਪ੍ਰਚਾਰ। ਜੇ ਸਿੱਖੀ ਦੇ ਤੁਸੀਂ ਸਕੂਲ ਖੋਲੋਗੇ ਤੇ ਉਹ ਜੀ ਜਿਹੜਾ ਬੱਚਾ ਪੰਜਾਬੀ ਬੋਲਦਾ, ਸਿੱਖੀ ਨਾਲ ਪਿਆਰ ਕਰੋ ਸਕੂਲ ਦੇ ਵਿੱਚ ਉਹ ਆ ਸਕਦਾ। ਤੁਸੀਂ ਕਰੋ ਜੀ। ਦੇਖੋ, ਆਪਾਂ ਕਹਿੰਦੇ ਸਿੱਖ ਸਿੱਖੀ ਸਿੱਖੀ ਹੈ। ਜੇ ਹੁਣ ਆਪਾਂ ਜੇ ਹੁਣ ਆਪਾਂ ਕਹੀਏ ਵੀ ਵੱਡੇ ਬੱਚਿਆਂ ਨੂੰ ਲਾ ਲਾਂਗੇ, ਨਹੀਂ ਬਣ ਸਕਦੇ। ਥੱਲੇ ਤੋਂ ਉੱਠਣਾ ਪੈਂਦਾ ਜ਼ੀਰੋ ਲੈਵਲ ਤੋਂ। ਜੇ ਆਪਾਂ ਸਿੱਖੀ ਬਚਾਉਣੀ ਹੈ ਜੀ, ਜ਼ੀਰੋ ਲੈਵਲ ਤੋਂ ਸਕੂਲ ਖੋਲੋ, ਬੱਚਿਆਂ ਨੂੰ ਗੱਤਕੇ ਦੀ ਗੱਤਕਾ ਸਿਖਾਓ। ਸਾਡੇ ਕੋਲ ਹੀ ਸਕੂਲ ਹੈ ਜੀ, ਬੁਲਾਰੇ ਵਿੱਚ ਸਕੂਲ ਖੁੱਲਿਆ ਹੋਇਆ ਵਾ, ਹਜੇ ਪੜ੍ਹਦਾ ਜੀ। ਪਰ ਮੈਂ ਇਹ ਚਾਹੁੰਦਾ ਵੀ ਸਿੱਖੀ ਆਪਾਂ ਤੁਸੀਂ ਆਪਾਂ ਚਲੋ ਸਿੱਖੀ, ਅਸੀਂ ਵੀ ਸਿੱਖ ਹਾਂ। ਅਸੀਂ ਥੋੜਾ ਜਿਹਾ ਵੀ ਮੈਂ ਬਾਹਰ ਗਿਆ ਸੀ, ਬਾਹਰ ਜਾ ਕੇ ਇਦਾਂ ਦਾ ਭੇਸ ਕਰ ਲਿਆ, ਠੀਕ ਆ ਜੀ। ਪਰ ਦੁਬਾਰਾ ਅਸੀਂ ਮਹਾਰਾਜ ਕਹਿੰਦੇ, ਮਹਾਰਾਜ ਸਾਨੂੰ ਸਿੱਖੀ ਦਾਤ ਬਖਸ਼ੋ। ਤੁਸੀਂ ਸਿੱਖੀ ਵੀ ਬਚਾਉਣੀ ਆ ਆਪਾਂ ਨੇ, ਤੇ ਸਿੱਖੀ ਤਾਂ ਬਚ ਸਕੂ ਤੁਸੀਂ ਆਪਦੇ ਸਕੂਲ ਖੋਲੋ ਜੀ, ਆਪਣੇ ਸਿੱਖਾਂ ਨੂੰ ਰਹਿਤ ਹੋ ਸਕੇ। ਮਹਾਰਾਜ ਨੇ ਲੰਗਰ ਲਾਇਆ ਬਾਬੇ ਨਾਨਕ ਦਾ, ਵੀਹ ਰੁਪਏ ਦਾ ਲੰਗਰ ਕਹਿੰਦੇ ਹਜੇ ਤੱਕ ਉਹ ਚੱਲ ਚੱਲ ਰਿਹਾ। ਬਾਬੇ ਨਾਨਕ ਸਿੱਖਿਆ ਦਿੱਤੀ ਕਿ ਹਰ ਇੱਕ ਚੀਜ਼ ਦਾ ਲੰਗਰ ਲਾਓ। ਜੇ ਹੁਣ ਆਪਾਂ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਨਮਸਕਾਰ ਤਦੋਂ ਹੀ ਕਰ ਸਕਦੇ ਹਾਂ ਜੇ ਆਪਾਂ ਨੂੰ ਪੰਜਾਬੀ ਆਉਂਦੀ ਹੋਵੇ। ਜਦੋਂ ਬੱਚਿਆਂ ਦੀ ਪੰਜਾਬੀ ਖਤਮ ਹੋ ਗਈ, ਉਹ ਗੁਰੂ ਗ੍ਰੰਥ ਸਾਹਿਬ ਨੂੰ ਕਿੱਥੋਂ ਪੜ੍ਹਨਗੇ? ਗੁਰੂ ਗ੍ਰੰਥ ਸਾਹਿਬ ਨੂੰ ਕਿੱਥੋਂ ਪੜ੍ਹਨਗੇ? ਅੱਜ ਕੱਲ੍ਹ ਬੱਚਿਆਂ ਨੂੰ ਵੱਡੇ ਹੋ ਗਏ, ਇੱਕ ਦੋ ਤਿੰਨ ਬਾਰੇ ਗਿਣਤੀ ਨਹੀਂ ਆਉਂਦੀ। ਉਹ ਕੀ ਆ? ਬੱਚਿਆਂ ਦੇ ਮਾਰ ਆ ਜੀ, ਦਿਮਾਗ ਤੇ ਮਾਰਤੀ ਨਾ। ਤੁਸੀਂ ਤਾਂ ਸਿਆਣੇ ਵੱਧ ਹੋ। ਮੇਨ ਮੁੱਦਾ ਇਹੀ ਹੈ ਜੀ ਕਿ ਇਹਨਾਂ ਨੇ ਸਿੱਖੀ ਨੂੰ ਖਤਮ ਦੀ ਖਾਤਰ, ਸਿੱਖਾਂ ਦੀ ਨਸਲ ਕੁਸ਼ ਕਰਨ ਦੇ ਖਾਤਰ ਸਕੂਲ ਲਿਆ ਕੇ ਵਾੜੇ, ਉੱਥੇ ਬੱਚੇ ਹਿੰਦੀ ਬੋਲਦੇ ਨੇ। ਹੁਣ ਤੁਸੀਂ ਆਪ ਸਿਆਣੋ, ਮੈਂ ਗੱਲ ਕਹਿਣਾ ਨਹੀਂ ਚਾਹੁੰਦਾ, ਹਰ ਇੱਕ ਹਿੰਦੀ ਚੱਲਦੀ ਆ, ਆਪਣੇ ਬੱਚੇ ਹਿੰਦੀ ਬੋਲ ਰਹੇ ਨੇ। ਚਲੋ ਮਾਤਰ ਭਾਸ਼ਾ ਹਿੰਦੀ ਆ, ਮੰਨ ਲਓ ਵੀ ਆਪਣੇ ਜਾਣਿਆ ਵਾ ਹਿੰਦੀ ਚੱਲਦੀ ਆ, ਪਰ ਹਰੇਕ ਸਟੇਟ ਦੇ ਵਿੱਚ ਆਪਦੀ ਬੋਲੀ ਨੂੰ ਅਗਲਾ ਇਨਸਾਨ ਮੂਹਰੇ ਰੱਖਦਾ। ਅਸੀਂ ਸਿੱਖ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਨਮਸਕਾਰ ਤਾਂ ਹੀ ਕਰ ਸਕਦੇ ਹਾਂ ਜੇ ਸਾਨੂੰ ਪੰਜਾਬੀ ਆਉਂਦੀ ਹੋਵੇ। ਮਹਾਰਾਜ ਨਾਲ ਗੱਲਾਂ ਤਾਂ ਕਰਦੇ ਪੰਜਾਬੀ ਸਾਨੂੰ ਆਉਂਦੀ ਹੋਵੇ। ਬਸ ਇਹੀ ਆ ਵੀ ਪੰਜਾਬ ਪੰਜਾਬ ਦੇ ਸਕੂਲਾਂ ਨੂੰ ਬਚਾਓ। ਸਿੱਖਾਂ ਨੂੰ ਇਹੀ ਬੇਨਤੀ ਹੈ ਜੀ, ਸਾਡੇ ਭਰਾਵਾਂ ਨੂੰ, ਵੀ ਸਿੱਖੀ ਦੇ ਵਿੱਚ ਜੇ ਆਪਾਂ ਬੱਚੇ ਲੈ ਕੇ ਆਉਣੇ ਆ ਜੀ, ਜਾਗ ਲਾਓ। ਜਾਗ ਤਦੋਂ ਲੱਗੂਗਾ ਜਦੋਂ ਆਪਾਂ ਆਪਦੇ ਸਕੂਲ ਖੋਲਾਂਗੇ। ਤੇ ਜੀ ਇੱਕ ਗੱਲ ਹੋਰ ਕਹਿਣਾ, ਹੁਣ ਆਪਾਂ ਮੇਰੇ ਭਰਾ, ਅਸੀਂ ਬਹੁਤ ਮਾਣ ਦਾ ਸਿੱਖ ਵੀਰ ਲੰਗਰ ਲਾ ਰਹੇ ਨੇ, ਬਾਹਰ ਜਾ ਕੇ ਲੰਗਰ ਲਾਉਂਦੇ ਆ, ਪਰ ਆਪਣੇ ਪੰਜਾਬ ਦੇ ਵਿੱਚ ਤੁਸੀਂ ਘਰ ਘਰ ਜਾ ਕੇ ਵੇਖਿਆ ਜੀ ਪੰਜਾਬ ਦਾ ਕੀ ਹਾਲ ਆ? ਹੁਣ ਆਪਾਂ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਲਾਉਂਦੇ ਆ ਜੀ, ਪਰ ਚਲੋ ਆਪਾਂ ਕਿਸਾਨ ਤਾਂ ਚਲੋ ਬਹੁਤ ਵਧੀਆ ਚੰਗੀ ਗੱਲ ਆ ਜੀ, ਅੱਗੇ ਮਾੜੇ ਸਾਡੇ ਉਹ ਵੀ ਭਾਈ ਨੇ, ਪਰ ਤੁਸੀਂ ਮਜ਼ਦੂਰ ਦਾ ਹਾਲ ਦੇਖਿਆ ਕਦੇ? ਮਜ਼ਦੂਰ ਕੀ ਕਰ ਰਿਹਾ?
ਮਜ਼ਦੂਰ ਆਪਦੇ ਘਰ ਦਾ ਗੁਜ਼ਾਰਾ ਕਿਵੇਂ ਕਰ ਰਿਹਾ? ਪਿੰਡਾਂ ਵਿੱਚ ਮਜ਼ਦੂਰਾਂ ਦੇ ਬੱਚੇ ਘਰ ਹਾਲਾਤ ਦੇਖੋ ਜੀ। ਹੁਣ ਮਜ਼ਦੂਰ ਨਾ ਤਾਂ ਪੜ੍ਹ ਸਕਦਾ, ਆਪਦੇ ਬੱਚੇ ਨੂੰ ਪੜ੍ਹਾ ਨਹੀਂ ਸਕਿਆ, ਠੀਕ ਆ ਜੀ, ਤੇ ਉਹ ਗਾਹਾਂ ਕੀ ਕਰਨਗੇ? ਜਿੱਦੇ ਆਪਾਂ ਦਿਹਾੜੀਆਂ ਕਹਿੰਦੇ ਆ, ਦਿਹਾੜੀਆਂ ਕਿੱਥੇ ਮਿਲਦੀਆਂ ਦੱਸੋ ਤੁਸੀਂ? ਮਜ਼ਦੂਰ ਜਦੋਂ ਉੱਠਦਾ ਨਾ, ਸਭ ਤੋਂ ਪਹਿਲਾਂ ਰੱਬ ਦੇ ਅੱਗੇ ਧਰਤੀ ਨੂੰ ਮੱਥਾ ਟੇਕਦਾ ਕਿ ਇਹ ਮਾਲਕਾ ਸਾਨੂੰ ਅੱਜ ਕਿਤੇ ਦਿਹਾੜੀ ਲਵਾ ਦੇ, ਅਸੀਂ ਆਪਦੇ ਬੱਚਿਆਂ ਦੇ ਮੂੰਹ 'ਚ ਦਾਣਾ ਲਿਆ ਕੇ ਪਾ ਦਈਏ। ਮਜ਼ਦੂਰ ਦਾ ਸਭ ਤੋਂ ਪਹਿਲਾਂ ਧਰਤੀ ਮਾਂ ਨੂੰ ਮੱਥਾ ਟੇਕਦਾ ਕਿ ਮਾਲਕਾ ਅੱਜ ਕਿਰਪਾ ਕਰੀਂ। ਉਹਦੇ ਉੱਠਦੇ ਸਾਰ ਦਿਮਾਗ ਤੇ ਟੈਨਸ਼ਨ ਹੁੰਦੀ ਆ ਕਿ ਮੈਂ ਬੱਚਿਆਂ ਨੂੰ ਮੂੰਹ 'ਚ ਦਾਣਾ ਪਾਵਾਂ। ਪਰ ਤੁਸੀਂ ਇਹ ਦੇਖੋ, ਚਲੋ ਮੰਨ ਲਓ ਮਜ਼ਦੂਰ ਪੰਜ ਸੌ ਦਿਹਾੜੀ ਲੈਂਦਾ, ਅੱਜ ਕੱਲ੍ਹ ਪੰਜ ਸੌ ਬਣਦਾ ਕਿ ਕਿਵੇਂ ਚੱਲਦਾ ਜੀ? ਕੁਛ ਨਹੀਂ ਹੈਗਾ ਪੰਜ ਸੌ ਜੀ। ਮਜ਼ਦੂਰਾਂ ਨੂੰ ਵੀ ਸਾਂਭੋ ਮਹਾਰਾਜ। ਜੇ ਆਪਾਂ ਇਹ ਵੀ ਆਪਣੇ ਸਾਰੇ ਭਾਈ ਨੇ, ਸਾਰੇ ਆਪਣੇ ਭਰਾ ਨੇ, ਪੰਜਾਬ ਆਪਣਾ ਭਰਾਵਾਂ ਦਾ। ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੁੜਿਆ ਹੋਇਆ, ਮਹਾਰਾਜ ਕਹਿੰਦੇ ਇੱਕ ਜੋਤ ਆ, ਇੱਕੋ ਹੀ ਪਰਮਾਤਮਾ, ਕੋਈ ਵੱਖਰਾ ਨਹੀਂ ਹੈ, ਸਾਰੇ ਆਪਣੇ ਭੈਣ ਭਾਈ ਨੇ। ਇਨਸਾਨ ਬੰਦੇ ਦੀ ਜਾਤ ਬੰਦਾ ਜੀ। ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਲਿਖੇ ਸਭ ਦੀਆਂ ਬਾਣੀਆਂ ਇਕੱਠੀਆਂ ਕੀਤੀਆਂ ਨੇ ਜੀ। ਕਿਸੇ ਨੇ ਬਾਹਰ ਇਹ ਨਹੀਂ ਕਿਹਾ ਵੀ ਕਿਸੇ ਨੂੰ ਮਾੜਾ ਕਹੋ। ਅਸਲੀ ਸਿੱਖ ਉਹ ਉਹ ਖਵਾ ਖਵਾਉਂਦਾ ਜੀ ਜਿਹੜਾ ਸਿੱਖੀ ਨਾਲ ਪਿਆਰ ਕਰਦਾ। ਸਿੱਖ ਉਹ ਆ ਜਿਹੜਾ ਹਰ ਇੱਕ ਕੁਦਰਤ ਨਾਲ ਪਿਆਰ ਕਰੇ, ਹਰ ਇੱਕ ਇਨਸਾਨ ਨੂੰ ਪਿਆਰ ਕਰੇ, ਹਰ ਇੱਕ ਦੀ ਧੀ ਨੂੰ ਧੀ ਕਹੇ, ਭੈਣ ਨੂੰ ਭੈਣ ਕਹੇ। ਜਿੰਨੀ ਮਹਾਰਾਜ ਦੁਨੀਆ ਬਣਾਈ ਹੋਈ ਆ, ਦੁਨੀਆ ਨੂੰ ਇੱਕ ਇੱਕ ਅੱਖ ਨਾਲ ਵੇਖੇ ਕਿ ਨਹੀਂ ਮਾਲਕ ਆ, ਪਰਮਾਤਮਾ, ਰੱਬ ਦਾ ਨਾਮ ਜਪਦਾ, ਸਭ ਇੱਕ ਨੇ। ਤੇ ਮੇਰੇ ਵੀਰੋ ਬਸ ਇਹੀ ਕਹਿਣਾ ਚਾਹੁੰਦਾ ਜੀ ਵੀ ਮੇਰੀ ਗੱਲ ਚੱਲੀ ਸਕੂਲਾਂ ਬਾਰੇ, ਮੈਂ ਥੋੜਾ ਕਿਤੇ ਹੋਰ ਵੀ ਲੰਗਰ ਹੋਰ ਵੀ ਲਾਉਣੇ ਆ, ਪਰ ਪੰਜਾਬ ਦੇ ਵਿੱਚ ਤੁਸੀਂ ਪੜ੍ਹਾਈ ਦਾ ਲੰਗਰ ਲਾਓ। ਤੁਸੀਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪੰਜਾਬ 'ਚ ਪੜ੍ਹਾਈ ਦਾ ਲੰਗਰ ਲਾਓ। ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਦੋਂ ਨੀਂਹ ਮਕਾਨ ਪਾਉਣਾ ਹੁੰਦਾ ਜੀ ਨਾ, ਇੱਕ ਆਪਾਂ ਇੱਟ ਲਾ ਕੇ ਕਈ ਵਾਰੀ ਵਿੱਚ ਆਪਾਂ ਰੋੜਾ ਵੀ ਪਾਉਣਾ ਪੈ ਜਾਂਦਾ। ਕਿਸੇ ਨੂੰ ਪਤਾ ਹੋਊ, ਆਪਾਂ ਕਹਿੰਦੇ ਕਈ ਵਾਰ ਰੋੜਾ ਤੇ ਇੱਕ ਛੋਟਾ ਉਹਨੂੰ ਕਹਿੰਦੇ ਡੇਲੀ ਕਹਿੰਦੇ ਆ, ਡੇਲੀ ਲਾਉਣੀ ਪੈ ਜਾਂਦੀ ਆ, ਉਹ ਵੀ ਨਿਉ ਵਿੱਚ ਲੱਗਦੀ ਆ। ਜਿਹੜੇ ਆਪਣੇ ਬੱਚੇ ਨੇ ਜੀ ਨਾ, ਬੱਚੇ ਆਪਣੇ ਡੇਲੀ ਨੇ। ਜੇ ਤੁਸੀਂ ਜ਼ੀਰੋ ਲੈਵਲ ਤੋਂ ਉੱਠ ਕੇ ਆਪਣੇ ਬੱਚਿਆਂ ਨੂੰ ਪੰਜਾਬ ਸਕੂਲ ਖੋਲੋਗੇ, ਸਿੱਖੀ ਦਾ ਪ੍ਰਚਾਰ ਕਰੋਗੇ, ਚਲੋ ਆਪਾਂ ਸਿੱਖ ਹਾਂ, ਸਾਡੇ ਵਿੱਚ ਸਿੱਖ ਤਾਂ ਲੱਗਣਾ ਹੀ ਲੱਗਣਾ ਜੀ, ਅਸੀਂ ਭਟਕੇ ਹੋਏ ਹਾਂ, ਮੈਂ ਅਰਦਾਸ ਕਰਦਾ ਮਹਾਰਾਜ ਸਾਨੂੰ ਵੀ ਦਾਤ ਬਖਸ਼ ਸਿੱਖੀ ਦੀ, ਪਰ ਪਿੰਡਾਂ 'ਚ ਸ਼ਹਿਰਾਂ ਦੇ ਵਿੱਚ ਸਕੂਲ ਖੋਲੋ ਸਿੱਖੀ ਦੇ, ਸਿੱਖੀ ਦਾ ਪ੍ਰਚਾਰ ਕਰੋ, ਠੀਕ ਆ ਜੀ। ਲੰਗਰ ਆਪਾਂ ਹੋਰ ਵੀ ਲਾ ਰਹੇ ਹਾਂ, ਪਰ ਆਪਣੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਮਜ਼ਦੂਰਾਂ ਦਾ ਹਾਲ ਵੇਖੋ ਕੀ ਆ ਜੀ। ਹਰੇਕ, ਮੈਂ ਨਹੀਂ ਕਹਿ ਰਿਹਾ ਮਜ਼ਦੂਰ ਨਹੀਂ, ਹੋਰ ਵੀ ਵਿੱਚ ਬਹੁਤ ਲੋਕ ਬੈਠੇ ਨੇ ਵਿਚਾਰੇ, ਜਿਨ੍ਹਾਂ ਨੇ ਜ਼ਮੀਨਾਂ ਵੇਚ ਕੇ ਬੱਚੇ ਆਪਦੇ ਬਾਹਰ ਤੋਰ ਤੇ, ਜਿਨ੍ਹਾਂ ਕੋਲ ਇੱਕ ਕਿੱਲਾ ਜ਼ਮੀਨ ਦਾ ਸੀ, ਦੋ ਕਿੱਲੇ ਜ਼ਮੀਨ ਦੇ ਸੀਗੇ, ਉਹ ਵੀ ਅੱਜ ਖਾਲੀ ਹੋਏ ਬੈਠੇ ਨੇ ਵਿਚਾਰੇ। ਉਹ ਵੀ ਰੱਬ ਅੱਗੇ ਅਰਦਾਸਾਂ ਕਰਦੇ ਨੇ, ਦਿਹਾੜੀਆਂ ਕਰਦੇ ਨੇ। ਪਰ ਆਪਾਂ ਬਾਹਰ ਤਾਂ ਤੋਰ ਦਿੰਦੇ ਆ, ਪਰ ਆਪਾਂ ਇਹ ਦੇਖਦੇ ਕਿ ਮਾਂ ਬਾਪ ਨੇ ਸਾਨੂੰ ਕਿਵੇਂ ਪੜ੍ਹਾਇਆ, ਕਿਵੇਂ ਕੀਤਾ, ਕਿ ਨਹੀਂ ਕੀਤਾ। ਉਹੀ ਬੰਦਾ ਇੱਕ ਦੋ ਕਿੱਲੇ ਵੇਚ ਕੇ ਬੱਚੇ ਨੂੰ ਬਾਹਰ ਤੋਰਦਾ, ਬਾਅਦ ਵਿੱਚ ਆਪ ਉਹ ਸਾਈਕਲ ਚੱਕ ਕੇ ਦਿਹਾੜੀਆਂ ਕਰਦਾ ਫਿਰਦਾ ਜੀ। ਦਿਹਾੜੀਆਂ ਹੈ ਕਿੱਥੇ ਨੇ? ਸਾਰੇ ਕੰਮ ਤਾਂ ਚਲੋ ਆਪਾਂ ਨਹੀਂ ਕਹਿੰਦੇ, ਉਹ ਵੀ ਜੋ ਬਿਹਾਰ ਤੋਂ ਆਏ ਨੇ, ਉਹ ਜੀ ਆਪਣੀ ਮਿਹਨਤ ਕਰਦੇ ਕਰ ਰਹੇ ਨੇ। ਮਿਹਨਤ ਕਰਨਾ ਮਾੜਾ ਨਹੀਂ ਕਹਿੰਦੇ, ਆਪਾਂ ਮਿਹਨਤ ਕਰ ਸਕਦੇ ਹਾਂ, ਪਰ ਆਪਾਂ ਮਿਹਨਤ ਕਰੋ। ਹੱਥ ਬੰਨ੍ਹ ਕੇ ਬੇਨਤੀ, ਚਲੋ ਕੋਈ ਗੱਲ ਹੋਰ ਗਲਤ ਕਹੀ ਗਈ ਹੋਵੇ ਤਾਂ ਪਾਪੀ ਸਮਝ ਕੇ, ਕਮਲਾ ਸਮਝ ਕੇ ਮਾਫ ਕਰ ਦਿਓ, ਪਰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਿੱਖੀ ਬਚਾਉਣੀ ਆ ਤਾਂ ਸਿੱਖੀ ਦੇ ਸਕੂਲ ਖੋਲੋ, ਲੰਗਰ ਲਾਓ ਪੜ੍ਹਾਈ ਦਾ, ਬੱਚਿਆਂ ਨੂੰ ਗੱਤਕਾ ਸਿਖਾਓ, ਘੋੜਸਵਾਰੀ ਸਿਖਾਓ। ਆਪਣੇ ਸਰਕਾਰੀ ਸਕੂਲਾਂ 'ਚ ਤੁਸੀਂ ਕਹਿੰਦੇ ਆਪਦੇ ਜਿਹੜੇ ਸਕੂਲ ਨੇ ਸਰਕਾਰੀ, ਉਹਨਾਂ ਨੂੰ ਸਾਂਭ ਲਓ ਜੀ। ਸਿੱਖੀ ਤਾਂ ਬਚੂ, ਬੱਚਿਆਂ ਦੀ ਪੜ੍ਹਾਈ ਪੰਜਾਬੀ ਤਾਂ ਬਚੂ, ਜੇ ਆਪਾਂ ਆਪਦੇ ਸਕੂਲ ਖੋਲਾਂਗੇ, ਸਰਕਾਰੀ ਸਕੂਲਾਂ ਸਾਂਭਾਂਗੇ। ਜਿਹੜੇ ਬੱਚੇ ਪੜ੍ਹ ਰਹੇ ਨੇ ਹੁਣ, ਜਿਨ੍ਹਾਂ ਮਾਂ ਪੜ੍ਹਾਏ ਨੇ ਪ੍ਰਾਈਵੇਟ ਦੇ ਸਕੂਲ ਦੇ ਵਿੱਚ, ਉਹ ਜੀ ਫੀਸ ਉਨੀ ਕੁ ਰੱਖੋ ਜਿੰਨਾ ਕੁ ਮਾਂ ਬਾਪ ਭਰਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।